ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ, ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ 7717692249 ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋ ਪੈਂਦੀ ਆ, ਦੌਲਤ ਰਾਮ ਡੇਅਰੀ ਫਾਰਮ ਚੋਂ ਬਣ ਰਹੀ ਆ। ਬਾਈ ਜੀ ਹੁਣਾਂ ਦਾ ਵਪਾਰ ਲੈਣ ਦਾ ਕੰਮ ਆ, ਰੂਟੀਨ 'ਚ ਹੀ ਬਾਈ ਜੀ ਹੁਣਾਂ ਕੋਲੇ ਪਸ਼ੂ ਆਉਂਦੇ ਰਹਿੰਦੇ ਆ। ਤੇ ਬਾਈ ਜੀ ਹੁਣਾਂ ਕੋਲੇ ਅੱਜ ਤਿੰਨ ਵਹਿੜਾਂ ਚੰਗੀਆਂ ਬਰੀਡ ਵਾਲੀਆਂ, ਤਿੰਨੇ ਸੂਣ ਵਾਲੀਆਂ, ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਂਦੇ ਆ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਅਵਤਾਰ ਹੈ, ਸਨ ਆਫ ਦੌਲਤ ਰਾਮ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਆ ਬਾਈ ਜੀ। ਬਾਈ ਜੀ, ਕਿੰਨੇ ਨਗ ਆ ਜੀ ਅੱਜ ਆਪਣੇ ਕੋਲ?
ਅੱਜ ਵੀਰੇ ਤਿੰਨ ਆ ਵੀਰੇ, ਨਗ ਤਾਂ ਸੀਗੇ 7-8।
ਹਾਂਜੀ।
ਤਿੰਨ ਚਾਰ ਸੇਲ ਹੋ ਗਈਆਂ।
ਹਾਂਜੀ, ਤਿੰਨ ਚਾਰ ਸੇਲ ਹੋ ਗਈਆਂ, ਤਿੰਨ ਵਹਿੜਾਂ ਬਾਈ ਜੀ ਹੁਣਾਂ ਕੋਲੇ ਬਾਕੀ ਹੈਗੀਆਂ। ਵਹਿੜਾਂ ਬਹੁਤ ਚੰਗੀਆਂ ਜੀ। ਪਹਿਲੇ ਨੰਬਰ ਤੋਂ ਚਿੱਟੀ ਤੋਂ ਸ਼ੁਰੂ ਕਰ ਲੈਂਦੇ ਹਾਂ ਜੀ। ਕੀ ਡਿਟੇਲ ਆਈ ਇਹਦੀ?
ਦੂਜਾ ਸੂਆ ਸੂੰਦੀ ਹੈ ਵੀਰੇ।
ਹਾਂਜੀ।
ਫਾਰਮ ਦੀ ਵਹਿੜ ਆ, 30-32 ਕਿਲੋ ਦੁੱਧ ਦਾ ਰਿਕਾਰਡ ਆ।
ਠੀਕ ਆ ਬਾਈ ਜੀ।
ਅਗਲਾ ਆਪਦੀ ਸਮਝ ਨਾਲ ਲਵੇ।
ਹਾਂਜੀ।
ਉਹ 30 ਚੋ ਲੇ ਜਾਂ 10 ਕਿਲੋ ਚੋ ਲੇ, ਆਪਦੀ ਸਮਝ ਨਾਲ ਲਵੇ।
ਠੀਕ ਹੈ ਜੀ।
ਹਾਂ, ਦਿਨ ਲਊਗੀ ਹਫਤਾ।
ਹਾਂ, ਲੈ ਜੂਗੀ ਬਾਈ ਜੀ। ਵਹਿੜ ਬਹੁਤ ਚੰਗੀ ਆ ਬਾਈ ਜੀ।
ਵਹਿੜ ਨੁਕੜੀ ਘੋੜੀ ਵਰਗੀ ਹੈ।
ਹਾਂਜੀ, ਹਾਂਜੀ, ਹਾਂਜੀ। ਥਣ ਥੁਣ ਵੀ ਬਹੁਤ ਚੰਗਾ ਲੱਗਿਆ ਤੇ ਕਰਮਾਂ ਵਾਲੀ ਤਿਆਰੀ ਸੁੱਖ ਨਾਲ ਜਿਹੜੇ ਦਿਨ ਕਰ ਗਈ।
ਹੈ ਵੀ ਵਰਗੀ ਹੈ ਜਮਾਂ ਵਹਿੜ।
ਗੱਲਾਂ ਕਰਾ ਦੂ। ਹਾਂਜੀ, ਹਾਂਜੀ ਬਾਈ ਜੀ, ਨੁਕਰੀ ਘੋੜੀ ਵਰਗੀ ਆ ਬਾਈ ਜੀ, ਸੋਹਣੀ ਸੁਨੱਖੀ ਆ। ਲਓ ਬਾਈ ਜੀ, ਤੋਰ ਕੇ ਵਿਖਾ ਦਿਓ। ਲਓ ਬਾਈ ਜੀ, ਤੋਰ ਚਾਲ ਕਰਮ ਵਾਲੀ ਤੁਹਾਨੂੰ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਸੋਹਣੀ ਸੁਨੱਖੀ ਵਹਿੜ ਬਹੁਤ ਆ, ਦੂਜਾ ਹੀ ਸੂਆ ਬਾਈ ਜੀ ਹੁਣੀਆਂ ਦੇ। ਥਣ ਲੇਵੇ ਦੀ ਬਹੁਤ ਸਾਫ਼ ਆ, ਕੱਲਾ ਕੱਲਾ ਥਣ ਆ, ਚਾਰੇ ਥਣ ਪੂਰੇ ਗੈਪ ਚ, ਚਾਰੇ ਚੁੰਡਾਂ ਤੇ ਲੱਗੇ ਆ ਬਾਈ ਜੀ। ਸੋਹਣੀ ਸੁਨੱਖੀ ਵਹਿੜ ਆ, ਕਿਸੇ ਵੀਰ ਦੇ ਪਸੰਦ ਆਵੇ, ਬਾਈ ਜੀ ਹੁਣਾਂ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਤੋਰਾ ਤਾਰਾ ਕਰਮ ਵਾਲੀ ਦਾ ਪੂਰਾ ਚੰਗਾ ਆ ਬਾਈ। ਮੋੜ ਲਿਆਓ ਜੀ। ਲਓ ਬਾਈ ਜੀ, ਫੇਸ ਕੁਆਲਿਟੀ ਚੈੱਕ ਕਰ ਲਓ ਕਰਮ ਵਾਲੀ ਦੀ। ਕਾਲੀ ਡੱਬੀ, ਪੂਰੀ ਸੋਹਣੀ ਸੁਨੱਖੀ ਵਹਿੜ। ਕਿਸੇ ਵੀਰ ਦੇ ਪਸੰਦ ਆਵੇ, ਦੁੱਧ ਬਾਈ ਜੀ ਹੁਣੀਆਂ ਦੇ ਪਿਛਲੇ ਸੂਏ 30 ਲੀਟਰ ਪਾਇਆ, ਵਾਕਈ ਪਾਉਣ ਦਾ ਹੱਕ ਵੀ ਹੈਗਾ। ਹਜੇ ਹਫਤਾ ਬਾਕੀ ਰਹਿੰਦਾ ਸੂਣ ਚ। ਲੈ ਚਲੋ ਜੀ। ਚੰਗੀ ਸੋਹਣੀ ਸੁਨੱਖੀ ਵਹਿੜ ਆ ਬਾਈ ਜੀ। ਬੰਨ੍ਹ ਲਓ ਬਾਈ ਜੀ। ਤੇ ਕੀ ਜਾਇਜ਼ ਡਿਮਾਂਡ ਆ ਬਾਈ ਜੀ ਇਹਦੀ?
ਮੁੱਲ ਤਾਂ ਵੀਰੇ ਜਿੱਦੇ ਤਿਆਰ ਹੋਊਗੀ ਉਹਦਾ ਲੱਖ ਰੁਪਏ ਤੋਂ ਬਾਹਰ ਵੀ ਹੋਊਗੀ।
ਹਾਂਜੀ।
ਪਰ ਜਿਹੜਾ ਅੱਜ ਦਾ ਜਾਇਜ਼ ਮੁੱਲ ਆ, ਆਪਾਂ 90,000 ਚੋਂ 5000 ਛੋੜ, 85,000 ਦੀ ਵਹਿੜ ਦੇਣੀ ਆ।
85,000 ਰੁਪਏ ਦੀ ਬਾਈ ਜੀ ਹੁਣੀਆਂ ਦੇ ਵਹਿੜ ਦੇਣੀ ਆ।
ਅੱਜ ਦੇਣੀ।
ਵਹਿੜਾਂ ਦੀ ਮਾਰਕੀਟ ਦੇ ਹਿਸਾਬ ਨਾਲ ਮੁੱਲ ਬਾਈ ਜੀ ਹੁਣਾਂ ਨੇ ਬਿਲਕੁਲ ਜਾਇਜ਼ ਕਰਿਆ। ਕਿਸੇ ਵੀਰ ਦੇ ਪਸੰਦ ਆਵੇ, ਵਹਿੜ ਬਾਈ ਜੀ ਲਿਜਾ ਸਕਦਾ, ਆ ਕੇ ਵੀ ਵੇਖ ਸਕਦਾ ਤੇ ਆਨਲਾਈਨ ਮੰਗਾਉਣੀ ਹੋਵੇ ਤਾਂ ਬਾਈ ਜੀ ਹੁਣਾਂ ਦੀ ਥਣ ਥੱਪੇ ਦੀ ਗਾਰੰਟੀ ਤੇ ਮੰਗਾ ਸਕਦਾ। ਥਣ ਥੁਣ ਪੂਰੇ ਸੋਹਣੇ ਆ, ਪੂਰੇ ਗੈਪ ਚ ਮੱਝ ਵਾਲਾ ਥਣ ਲੱਗਾ ਵਾ।
ਦਿਨ ਬਾਈ ਜੀ ਹੁਣੀਆਂ ਦੇ ਹਫ਼ਤਾ ਕੁ ਲੈ ਜਾਊਗੀ। ਤੇ ਦੂਜਾ ਨੰਬਰ ਜੀ?
ਇਹ ਵੀ ਵੀਰੇ ਦੂਜਾ ਸੂਆ ਸੂੰਦੀ ਆ।
ਹਾਂਜੀ।
ਦਿਨ ਲਊਗੀ ਜੀ ਹਫਤਾ 8 ਦਿਨ।
ਠੀਕ ਹੈ ਜੀ। ਥਣ ਥੁਣ ਇਹਨੂੰ ਵੀ ਬਹੁਤ ਚੰਗਾ ਲੱਗਿਆ ਜੀ।
ਬਹੁਤ ਜ਼ਿਆਦਾ ਚੰਗਾ ਥਣ ਲੱਗਿਆ।
ਹਾਂਜੀ ਹਾਂਜੀ।
ਇਹ ਵੀ ਵੀਰੇ 30-25 ਕਿਲੋ ਦੁੱਧ ਦੀ ਮਾਲਕਣ ਆ।
ਠੀਕ ਹੈ ਜੀ।
ਹਾਂ।
ਇਹਦੇ ਕਿੰਨੇ ਕੁ ਦਿਨ ਪਏ ਆ ਜੀ?
ਇਹਦਾ ਵੀ ਹਫਤਾ ਪਿਆ ਹਜੇ।
ਠੀਕ ਹੈ ਜੀ, ਹਫ਼ਤਾ ਬਾਕੀ ਬਾਈ ਜੀ ਹੁਣੀ ਦੇ ਇਹਦਾ ਵੀ ਪਿਆ। ਤੋਰ ਚਾਲ ਇਹਦੀ ਵੀ ਤੁਹਾਨੂੰ ਚੈੱਕ ਕਰਾਉਣੇ ਆ। ਤਸੱਲੀ ਪਰਖ ਬਾਈ ਜੀ ਤੁਸੀਂ ਆਪ ਕਰਨੀ ਹੈ। ਸੋਹਣੀ ਸੁਨੱਖੀ ਆ, ਫੇਸ ਕੁਆਲਿਟੀ ਦੀ ਸੋਹਣੀ, ਦੇਖ ਲਓ, ਚੈੱਕ ਕਰ ਲਓ। ਕਾਲੀ ਡੱਬੀ ਪੂਰੇ ਸੋਹਣੇ ਕਲਰ ਦੀ ਆ। ਤੋਰਾ ਤਾਰਾ ਕਰਮ ਵਾਲੀ ਦਾ ਚੰਗਾ। ਲੈ ਚੱਲੋ ਜੀ। ਹਫਤਾ ਪਿਆ ਹਜੇ ਬਾਈ ਇਹਦਾ। ਹਫ਼ਤੇ ਦਾ ਸੁੱਖ ਨਾਲ ਪੂਰੀ ਤਿਆਰੀ ਕਰ ਜਾਣੀ ਕਰਮ ਵਾਲੀ ਨੇ। ਲੇਵਾ ਸੁੱਖ ਨਾਲ ਹੁਣ ਵੀ ਬਹੁਤ ਚੰਗਾ ਸੋਹਣਾ, ਖੁੱਲੇ ਲੇਵੇ ਦੀ ਆ। ਥਣ ਥੁਣ ਪੂਰੇ ਗੈਪ 'ਚ ਲੱਗੇ ਵੇ ਆ। ਤੋਰਾ ਤਾਰਾ ਚੈੱਕ ਕਰ ਲਓ ਬਾਈ ਜੀ। ਮੋੜ ਲਿਆਓ ਜੀ। ਲਓ ਜੀ ਬਾਈ, ਫਰੰਟ ਵਾਲੀ ਵੈੜ ਆ, ਫੇਸ ਫੂਸ ਦੀ ਪੂਰੀ ਸੋਹਣੀ ਆ, ਬੋਦੀ ਵਾਲੀ ਵੈੜ ਆ। ਥਣ ਪੂਰੇ ਗੈਪ 'ਚ ਲੱਗੇ ਆ, ਕੱਲਾ ਕੱਲਾ ਥਣ ਆ ਬਾਈ ਜੀ, ਮੱਝ ਵਰਗਾ ਥਣ ਆ, ਕਾਲੇ ਥਣ ਦੀ ਆ। ਕਿਸੇ ਵੀਰ ਦੇ ਪਸੰਦ ਆਵੇ ਬਾਈ ਜੀ ਹੁਣਾਂ ਨਾਲ ਸੰਪਰਕ ਜ਼ਰੂਰ ਕਰ ਲਿਓ। ਤਿਆਰੀ ਕਰਮ ਵਾਲੀ ਦੀ ਸੁੱਖ ਨਾਲ ਜਿਹੜੇ ਦਿਨ ਹੀ ਹੋ ਗਈ, ਤੁਹਾਨੂੰ ਵੀ ਪਤਾ ਕੁਛ ਹੋਰ ਹੀ ਬਣ ਜਾਣਾ। ਇਹ ਬਾਈ ਜੀ ਜਾਇਜ਼ ਕਿੰਨੇ ਦੇ ਦਿਆਂਗੇ?
ਇਹ ਅੱਜ ਵੀਰੇ ਕੱਚੀ ਦੇ ਹਿਸਾਬ ਨਾਲ ਵੀਰੇ 1.10 ਦੀ ਵੈੜ ਦੇ ਦਾਂਗੇ।
ਠੀਕ ਹੈ ਜੀ।
ਹਾਂ, ਜਿੱਦੇ ਵੈੜ ਤਿਆਰ ਹੋਈ ਉਹਦੇ ਪਤਾ ਨਹੀਂ ਕਿੰਨੇ ਰੁਪਈਆਂ ਦੀ ਗਾਂ ਦੇ ਵਿਕਣਾਗਾ।
ਠੀਕ ਹੈ ਜੀ।
ਹਾਂ, ਅੱਜ 1.10 ਚੋਂ ਮਾਣ ਤਾਣ ਕਰ ਦਿਆਂਗੇ।
ਬਾਈ ਠੀਕ ਹੈ ਜੀ।
ਹਾਂ।
ਮਾਣ ਤਾਨ ਬਾਈ ਜੀ ਦੇ 1.10 ਚੋਂ ਹੋ ਜਾਊਗਾ ਅੱਜ ਕੱਚੀ ਕੱਚੀ ਦੇ ਹਿਸਾਬ ਨਾਲ, ਤਿਆਰ ਹੋਈ ਦਾ ਫਿਰ ਮੌਕੇ ਤੇ ਸਹੀ।
ਬਸ ਛੱਡ ਛੜਾਈ ਆ ਸਾਰਾ ਕੰਮ, ਪੂਰੇ ਲੱਖ ਦੀ ਵੈੜ ਦੇ ਦਾਂਗੇ ਆਪਾਂ।
ਠੀਕ ਹੈ ਬਾਈ ਜੀ, ਲੱਖ ਰੁਪਏ ਦੀ ਬਾਈ ਜੀ ਦਾ ਵੈੜ ਦੇ ਦਾਂਗੇ।
ਹਾਂ, ਬਾਕੀ ਜਿਹੜੀ ਗੱਲ ਹੈ ਕਿ ਜੁਗਾੜ ਲਾ ਕੇ ਸੋਣਾ ਇਹਨੇ।
ਹਾਂ, ਜਗਾੜ ਤਾਂ ਲੇਵਾ ਵਾਲ ਢਿੱਲਾ ਕਰਮ ਵਾਲੀ ਦਾ ਸੁੱਖ ਨਾਲ ਰਵੜਨ ਨੂੰ ਹਵਾਨਾ ਵਾਧਾ ਹਜੇ।
ਹਾਂ, ਜਿੱਦੇ ਕਿਤੇ ਤਿਆਰ ਹੋਈ ਤੇ ਗੱਲਾਂ ਕਰਾਉਣੀਆਂ ਇਹਨਾਂ ਨੇ।
ਹਾਂਜੀ ਹਾਂਜੀ ਹਾਂਜੀ, ਕਰਾ ਦੂ ਬਾਈ ਜੀ, ਕੋਈ ਸ਼ੱਕ ਵਾਲੀ ਗੱਲ ਨਹੀਂ।
ਹਾਂ,
ਤੇ ਤੀਜਾ ਨੰਬਰ ਬਾਈ ਜੀ?
ਇਹ ਵੀ ਵੀਰੇ ਰੀਜਨਲ ਤੀਜਾ ਸੂਆ ਸੂੰਦੀ ਆ, ਕਹਿਣ ਨੂੰ ਦੂਜਾ ਸੂਆ ਕਹਿ ਦਈਏ, ਅਗਲਾ ਕਹਿੰਦਾ ਇੱਕ ਵਪਾਰੀਆਂ ਦੀ ਦੂਜਾ ਸੂਆ ਹੀ ਹੁੰਦੀ ਆ।
ਹਾਂਜੀ, ਵੈੜ ਜਾਤ ਕੁਆਲਿਟੀ ਇਹਦੀ ਵੀ ਚੰਗੀ ਆ।
ਹਾਂ ਹਾਂ, ਦੂਜਾ ਸੂਆ ਸੂੰਦੀ ਆ, ਤੀਜਾ ਸੂਆ ਰੀਜਨਲ।
ਤੀਜਾ ਸੂਆ ਬਾਈ ਜੀ ਸੂੰਦੀ ਆ, ਕਹਿਣ ਨੂੰ ਬਾਈ ਜੀ ਦੇ ਭਲਾ ਦੂਜਾ ਕਹੀ ਜਗੇ।
ਹਾਂ, ਦਿਨ ਹਫਤਾ ਲਊਗੀ ਜੇ ਖੁੱਲਾ ਇਹ ਵੀ।
ਹਫਤਾ ਬਾਕੀ ਲੈ ਜਾਓ ਹਜੇ, ਭਲਾਈਆਂ ਕਰਨ ਲੱਗੀ ਹੈ ਮਾੜੀਆਂ ਮਾੜੀਆਂ।
ਹਾਂ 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 ਹਾਂ, ਬਾਕੀ ਠੰਡ ਕਰਕੇ ਮਿੱਠਾ ਮੁੱਠਾ ਪਾ ਦਈਦਾ, ਉਹਦੇ ਨਾਲ ਉੱਪੜਾ ਖੁੱਲਾ ਕਰ ਦਿੰਦਾ।
ਠੀਕ ਆ ਬਾਈ ਜੀ। ਹਾਂ ਜੀ, ਗੁੜ ਗੜ ਪਾਇਆ ਜਾਂਦਾ ਨਾ।
ਦੁੱਧ ਇਹ ਵੀ 24-25 ਕਿਲੋ ਨਾਰਮਲੀ ਦੁੱਧ ਦਊਗੀ ਗਾ।
ਠੀਕ ਆ ਜੀ। ਦੁੱਧ ਵਾਲੀ ਵਹਿੜ ਆ ਬਾਈ ਜੀ, ਤਿੰਨੇ ਨਗ ਬਾਈ ਜੀ ਹੁਣਾਂ ਕੋਲੇ ਪੂਰੇ ਚੰਗੇ ਆ। ਇਹ ਵੀ ਵਿਖਾ ਦਿਓ ਤੋਰ ਕੇ ਜੀ। ਲਓ ਬਾਈ ਜੀ, ਫੇਸ ਕੁਆਲਿਟੀ ਦੀ ਪੂਰੀ ਸੋਹਣੀ ਆ। ਤੋਰ ਚਾਲ ਤੁਹਾਨੂੰ ਚੈੱਕ ਕਰਾਉਣੇ ਆ, ਤਸੱਲੀ ਪਰਖ ਵੀਰ ਜੀ ਕਰ ਲਓ ਤੁਸੀਂ ਆਪ। ਪੂਰੀ ਖੁੱਲੇ ਥਣ ਲੇਵੇ ਦੀ ਆ ਵੀ, ਥਣ ਇਹਦੇ ਵੀ ਹੱਥੀ ਚਵਾਈ ਵਾਲੇ ਮੁੱਠੀ ਵਾਲੇ ਥਣ ਆ, ਛੋਟੇ ਨਹੀਂ ਗੇ ਥਣ, ਮੋਟੇ ਮੋਟੇ ਥਣ ਆ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਨਾਲ ਸੰਪਰਕ ਜ਼ਰੂਰ ਕਰ ਲਿਓ। ਸੋਹਣੀ ਸੁਨੱਖੀ ਆ, ਲੰਮੀ ਉੱਚੀ ਆ, ਵਾਲ ਢਿੱਲਾ ਲੇਵੇ ਦੀਆਂ ਸੁੱਖ ਨਾਲ ਬਹੁਤ ਪਈਆਂ। ਭਲਵਾਨਾਂ ਨੂੰ ਚੌੜੀਆਂ ਲੱਤਾਂ ਕਰ ਕਰ ਤੁਰਦੀ ਆ ਸੁੱਖ ਨਾਲ ਹੁਣੇ। ਹਫ਼ਤਾ ਹਜੇ ਸੂਣ ਚ ਬਾਕੀ ਪਿਆ।
ਬੋਦੀ ਵਾਲੀ ਵੈੜ ਆ, ਫੇਸਬੁੱਕ ਦੀ ਪੂਰੀ ਸੋਹਣੀ ਆ ਬਾਈ ਜੀ। ਲੈ ਚਲੋ ਜੀ, ਕਿਸੇ ਵੀਰ ਦੇ ਪਸੰਦ ਆਵੇ ਬਾਈ ਜੀ ਹੁਣ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਬਾਈ ਜੀ ਸੰਪਰਕ ਕਰ ਲਿਓ। ਤੋਰ ਚਾਲ ਕਰਮ ਵਾਲੀ ਦੀ ਪੂਰੀ ਚੰਗੀ ਆ। ਲੈ ਚਲੋ ਜੀ, ਸੋਹਣੀ ਸੁਨੱਖੀ ਵੈੜ। ਤੇ ਇਹ ਬਾਈ ਜੀ ਜਾਇਜ਼ ਕਿੰਨੇ ਦੇ ਦਾਂਗੇ?
ਇਹਦਾ ਮੁੱਲ ਕਰਕੇ 85 ਕਰਕੇ 90 ਕਰਕੇ 75,000 ਦੀ ਵੈੜ ਦੇ ਦਾਂਗੇ।
ਲਓ ਬਾਈ ਜੀ ਹੁਣ ਇਹਦੇ 75,000 ਦੀ ਇਹ ਦੇ ਦਾਂਗੇ। ਮੌਕੇ ਤੇ ਹੋ ਜੂ ਮਾਣ ਤਾਨ ਬਾਈ ਜੀ?
ਬਸ ਜਾਇਜ਼ ਹੀ ਮੰਗਿਆ ਬਾਈ ਆਪਾਂ, ਬਾਹਲਾ ਲੰਮਾ ਚੌੜਾ ਆਪਾਂ ਫਰਕ ਨਹੀਂ ਰੱਖਿਆ ਹੈਗਾ।
ਅੱਛਾ ਜੀ,
ਬਾਕੀ ਮਾਣ ਤਾਨ ਕੋਈ ਨਹੀਂ, ਦੂਰੋਂ ਆਏ ਨੇੜੇ ਬੰਦਾ ਕਰਾਂਗੇ ਜ਼ਰੂਰ।
ਠੀਕ ਆ ਬਾਈ ਜੀ, ਮਾਣ ਤਾਨ ਬਾਈ ਜੀ ਹੁਣੀਆਂ ਦੇ ਚੱਲ ਜ਼ਰੂਰ ਹੋ ਜੂਗਾ।
ਹਾਂ,
ਕਿਆ ਜਾਇਜ਼ ਹੀ ਆ। ਵਲ ਢਿੱਲਾਂ ਕਰਮ ਵਾਲੀ ਦੀਆਂ ਸੁੱਖ ਨਾਲ ਇਹਦੀਆਂ ਵੀ ਬਹੁਤ ਪਈਆਂ, ਜਿਹੜੇ ਦਿਨ ਤਿਆਰ ਹੋ ਗਈ।
ਐ ਜਮਾ ਗੂੰਦ ਹੀ ਆਉਂਦੀ ਵੀਰੇ ਸਾਰੇ ਪਸ਼ੂਆਂ ਦੇ।
ਠੀਕ ਆ ਜੀ, ਚੀਪਾ ਬਾਈ ਜੀ ਦੇ ਗੂੰਦ ਆਉਂਦਾ। ਤੇ ਬਾਈ ਜੀ ਮੋਬਾਈਲ ਨੰਬਰ ਆਪਣਾ?
8847601402।
ਠੀਕ ਆ ਜੀ ਬਾਈ ਜੀ, ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲੂਗਾ। ਆ ਬਾਈ ਜੀ ਹੁਣਾਂ ਕੋਲ ਤਿੰਨੇ ਨਗ ਸੀ, ਤਿੰਨੇ ਤੁਹਾਨੂੰ ਵਿਖਾਤੇ ਆ। ਤਿੰਨਾਂ ਨਗਾਂ ਦੇ ਵਿੱਚੋਂ ਕੋਈ ਵੀ ਕਿਸੇ ਵੀ ਵੀਰ ਦੇ ਪਸੰਦ ਹੋਵੇ ਤੇ ਬਾਈ ਜੀ ਹੁਣਾਂ ਨਾਲ ਸੰਪਰਕ ਜ਼ਰੂਰ ਕਰ ਲਿਓ। ਵੀਡੀਓ ਵੇਖਣ ਲਈ ਧੰਨ ਬਾਈ ਜੀ, ਧੰਨਵਾਦ। ਵੀਡੀਓ ਆਪਣੀ ਸੋਹਣੀ ਲੱਗੇ ਅੱਗੇ ਸ਼ੇਅਰ ਤੇ ਲਾਇਕ ਤੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਅੱਗੇ ਵਾਸਤੇ ਤੁਹਾਡੇ ਕੋਲੇ ਵੀਡੀਓ ਪਹੁੰਚ ਸਕਣ।